13 ਸਾਲ ਦੀ ਬੱਚੀ ਹੈ ਤੇ ਗੁਆਂਢ ਵਿੱਚ ਰਹਿੰਦੀ ਹੈ। ਜਿਸ ਪਰਿਵਾਰ ਦੇ ਵਿੱਚ ਉਹ ਗਈ, ਜਿਸ ਘਰ ਦੇ ਵਿੱਚ ਗਈ, ਉੱਥੇ ਉਹਦੀਆਂ ਸਹੇਲੀਆਂ ਨੇ, ਉੱਥੇ ਵੀ ਦੋ ਬੇਟੀਆਂ ਨੇ। ਸੋ ਜਿਹਨੇ ਇਸ ਅਪਰਾਧ ਨੂੰ ਅੰਜਾਮ ਦਿੱਤਾ, ਉਹਦੇ ਆਪਣੀਆਂ ਦੋ ਪੁੱਤਰੀਆਂ ਤੇ ਉਹਦੀ ਪਤਨੀ ਹੈ। ਹੁਣ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਇਸ ਘਟਨਾਕ੍ਰਮ ਦੇ ਵਿੱਚ ਬੰਦੇ ਕਿੰਨੇ ਅਫੈਕਟਡ ਸ਼ਾਮਲ ਨੇ। ਸਭ ਤੋਂ ਪਹਿਲਾਂ ਉਹ ਬੱਚੀ, ਉਹਦੀ ਜਦੋਂ ਪਹਿਚਾਨ ਹੋਈ, ਉਹਨੇ ਜਦੋਂ ਰਿਐਕਟ ਕੀਤਾ ਤੇ ਇਹਨੂੰ ਲੱਗਿਆ ਵੀ ਮੇਰੀ ਜਾਨ ਦਾ ਖਤਰਾ, ਇਹ ਤਾਂ ਮੈਂ ਫਸ ਗਿਆ। ਉਹਨੂੰ ਪਤਾ ਲੱਗ ਗਿਆ ਵੀ ਮੈਂ ਇਸ ਪੱਧਰ ਤੇ ਗਿਆ ਵੀ ਹੁਣ ਮੈਨੂੰ ਕਿਸੇ ਨੇ ਨਹੀਂ ਛੱਡਣਾ, ਤੇ ਉਹਦੇ ਲਈ ਉਹ ਬੱਚੀ ਨੂੰ ਖਤਮ ਕਰ ਦੇਣਾ। ਉਹਦੇ ਦਿਮਾਗ 'ਚ ਪਹਿਲਾਂ ਫੌਰੀ ਤੌਰ ਤੇ ਹੀ ਆਇਆ ਕਿ ਇਹ ਖਤਮ ਹੋਈ ਤਾਂ ਐਵੀਡੈਂਸ ਖਤਮ, ਇਹਨੂੰ ਮੈਂ ਟਿਕਾਣੇ ਲਾ ਦੂੰਗਾ ਤੇ ਸ਼ਾਇਦ ਬਚ ਜਾ। ਦੂਜੀ ਇਨਸੀਡੈਂਟ ਕੀ ਹੋਈ? ਜਦੋਂ ਬੱਚੀ ਨੂੰ ਮਾਰ ਦਿੱਤਾ ਤਾਂ ਓਨਸ ਉਹਦੇ ਉੱਤੇ ਆ ਗਿਆ। ਹੁਣ ਜਦੋਂ ਉਹ ਫਸਦਾ, ਹੁਣ ਉਹਨੂੰ ਕੀ ਸਜ਼ਾ ਮਿਲਦੀ ਹੈ? ਸਜ਼ਾਏ ਮੌਤ ਵੀ ਮਿਲ ਸਕਦੀ ਹੈ। ਦੋ ਮਾਰੇ ਗਏ। ਤੀਜੀ ਚੇਨ ਰਿਐਕਸ਼ਨ ਕਿੱਥੇ ਗਈ? ਉਹਦੀਆਂ ਦੋ ਧੀਆਂ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਕਿਸ ਚੀਜ਼ ਨੂੰ ਲੈ ਕੇ ਜਿਉਂਦੇ ਰਹਿਣਗੀਆਂ? ਉਹਦੀ ਪਤਨੀ ਕਿਵੇਂ ਜਿਉਂਦੀ ਰਹੇਗੀ? ਇੱਕ ਵਿਕਟਮ ਫੈਮਿਲੀ ਹੈ, ਇੱਕ ਅਕਿਊਜ਼ਡ ਦੀ ਪਤਨੀ ਹੈ ਤੇ ਉਹਦੀਆਂ ਬੇਟੀਆਂ ਨੇ। ਉਹਨਾਂ ਨੂੰ ਉਸ ਪੱਧਰ ਦਾ ਸਤਿਕਾਰ ਥੋੜੀ ਮਿਲੂਗਾ ਸਮਾਜ 'ਚ, ਹਾਲਾਂਕਿ ਉਹ ਵੀ ਵਿਕਟਮ ਨੇ। ਹੁਣ ਵਿਕਟਮ ਕਿੰਨੇ ਹੋ ਗਏ? ਤਿੰਨ ਤੇ ਇੱਧਰ ਹੋ ਗਈਆਂ, ਤਿੰਨੇ ਔਰਤਾਂ ਹੋ ਗਈਆਂ, ਯਾਨੀ ਕਿ ਫੀਮੇਲਸ ਨੇ। ਇੱਧਰ ਲੜਕੀ ਦੀ ਮਾਂ ਵੀ ਹੈ ਤੇ ਉਹਦਾ ਪਿਤਾ ਹੈ ਨਹੀਂਗਾ। ਸੋ ਤੁਸੀਂ ਇਹ ਦੇਖੋ ਕਿ ਪਹਿਲਾਂ ਤਾਂ ਅਫੈਕਟਡ ਫੈਮਲੀਆਂ ਦੇ ਵਿੱਚ 8-10 ਬੰਦੇ ਤਾਂ ਸਿੱਧੇ ਰੂਪ 'ਚ ਹੀ ਆ ਗਏ।